ਅੰਮ੍ਰਿਤਸਰ ਵਿੱਚ ਟਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਟਰੈਫਿਕ ਪੁਲਿਸ ਵੱਲੋਂ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਹਨ। ਗੱਲ ਕਰੀਏ ਅੰਮ੍ਰਿਤਸਰ 'ਚ ਆਟੋ ਚਾਲਕਾਂ ਦੀ, ਤਾਂ ਆਟੋ ਚਾਲਕ ਕੋਈ ਵੀ ਨਿਯਮਾਂ ਦੀ ਪਾਲਣਾ ਨਹੀਂ ਕਰ ਰਹੇ। ਬੱਸ ਅੱਡੇ ਦੇ ਨੇੜੇ ਸੜਕ ਦੇ ਵਿਚਕਾਰ ਆਟੋ ਖੜਾ ਕਰਕੇ ਸਵਾਰੀਆਂ ਨੂੰ ਉਤਾਰਦੇ ਹਨ ਅਤੇ ਸਵਾਰੀਆਂ ਨੂੰ ਆਪਣੇ ਆਟੋ ਵਿੱਚ ਬਿਠਾਉਂਦੇ ਹਨ। ਅੰਮ੍ਰਿਤਸਰ ਟਰੈਫਿਕ ਪੁਲਿਸ ਨੂੰ ਇਹਨਾਂ ਆਟੋ ਚਾਲਕਾਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ ਜਾਂ ਫਿਰ ਆਟੋ ਚਾਲਕਾਂ ਨੂੰ ਟਰੈਫਿਕ ਨਿਯਮਾਂ ਦਾ ਪਾਠ ਪੜ੍ਹਾਉਣਾ ਚਾਹੀਦਾ ਹੈ, ਤਾਂ ਜੋ ਅੰਮ੍ਰਿਤਸਰ ਦੀ ਟਰੈਫਿਕ ਸਹੀ ਢੰਗ ਨਾਲ ਚੱਲ ਸਕੇ।
ਸਰ ਜੀ, ਟਰੈਫਿਕ ਦੀ ਇੰਨੀ ਮਾੜੀ ਹਾਲਾਤ ਹੋਏ ਦੇ ਨਾ, ਇੰਨੀ ਕੁ ਦੁਰਦਸ਼ਾ ਖਰਾਬ ਹੋਈ ਦੀ ਟਰੈਫਿਕ ਦੀ। ਜਿੱਥੇ ਵੀ ਇੱਕ ਸਵਾਰੀ ਖਲੋਤੀ ਹੁੰਦੀ ਆ, ਮਗਰ 10 ਟੈਂਪੂ ਖਲੋ ਜਾਂਦੇ ਆ ਅਤੇ ਇਹਦੇ ਨਾਲ ਟੈਂਪੂ ਖਲੋਣ ਨਾਲ ਐਕਸੀਡੈਂਟ ਹੋਣ ਦਾ ਖਤਰਾ, ਕਿਉਂਕਿ ਅਗਲੀਆਂ ਸਵਾਰੀਆਂ ਜਿਹੜੀਆਂ ਖਲੋਤੀਆਂ, ਉਹਨਾਂ ਦਾ ਵੀ ਐਕਸੀਡੈਂਟ ਹੋਣ ਦਾ ਖਤਰਾ, ਜਿਹੜਾ ਪਿੱਛੋਂ ਆ ਰਿਹਾ ਉਹਦਾ ਵੀ ਐਕਸੀਡੈਂਟ ਦਾ। ਇਹਨਾਂ ਲਈ ਵੱਖਰਾ ਸਟੈਂਡ ਆਟੋ ਦਾ ਵੱਖਰਾ ਵੱਖਰਾ ਬਣਨਾ ਚਾਹੀਦਾ। ਇਹ ਆਟੋ ਉੱਥੋਂ ਚੱਲੇਗਾ, ਇਸ ਇਲਾਕੇ ਦਾ ਸਵਾਰੀ ਇੱਥੇ ਆ ਕੇ ਖਲੋ ਜਾਏ, ਟੈਂਪੂ 'ਚ ਚੜ੍ਹ ਕੇ ਅਤੇ ਜਿੱਥੇ ਮਰਜ਼ੀ ਜਾ ਸਕਦੀ ਹੈ। ਅਤੇ ਪੁਲਿਸ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈਗਾ। ਕਈ ਦਾ ਕਾਰ ਭਾਜੀ ਇਹ ਦੁਕਾਨਾਂ ਦੇ ਬਾਹਰ ਲਾ ਕੇ ਜਾ ਰਹੇ ਆ, ਉਹ ਕਹਿੰਦੇ ਲਾਉਣ ਦਿਓ, ਇਹਨਾਂ ਦੇ 2 ਮਿੰਟ ਚੱਲਦਾ, 2 ਮਿੰਟ ਤੱਕ ਕਹਿ ਕੇ ਲਾ ਕੇ ਜਾਂਦੇ ਆ ਅਤੇ 5-7 ਘੰਟੇ ਬਾਅਦ ਆਉਂਦੇ ਆ। ਅਤੇ ਜਿਹੜੇ ਦੁਕਾਨਦਾਰ ਆ, ਖਾਲੀ ਘਰ ਖਾਂਦੇ ਘਰੋਂ ਪੈਸੇ ਵੱਟਣੇ ਹੁੰਦੇ, ਅੱਗੇ ਕਾਰਾਂ ਲਾਈ ਜਾਂਦੀਆਂ, ਮੋਟਰਸਾਈਕਲ ਲਾਈ ਜਾਂਦੇ, ਟੈਂਪੂ ਲਾਈ ਜਾਂਦੇ, ਗਾਹਕ ਅੱਗੇ ਨਹੀਂ ਹੈਗਾ, ਜਿਹੜਾ ਮਾੜਾ ਮੋਟਾ ਆਉਂਦਾ ਹੈ ਰੋਕ ਲੈਂਦੇ। ਪੁਲਿਸ ਪ੍ਰਸ਼ਾਸਨ ਤੋਂ ਆਹੀ ਮੰਗ ਕਰਦੇ ਆ, ਜਿਹੜੇ ਆਟੋ ਹੈ ਬੇਢੰਗੇ ਖਲੋਤੇ ਆ, ਦੁਕਾਨਾਂ ਦੇ ਬਾਹਰ ਖਲੋਂਦੇ ਆ, ਚੌਂਕਾਂ 'ਚ ਖਲੋਤੇ ਆ, ਜਿੱਥੇ ਸਟੈਂਡ ਬਣਿਆ ਹੋਇਆ ਸਕੂਟਰ ਸਟੈਂਡ ਬਾਹਰ ਖਲੋਂਦੇ ਆ, ਇਹਨਾਂ ਨੂੰ ਇੱਕ ਸਟੈਂਡ ਵੱਖਰਾ ਬਣਾ ਕੇ ਦੇਣਾ ਚਾਹੀਦਾ ਸਰਕਾਰ ਨੂੰ। ਪੁਲਿਸ ਪ੍ਰਸ਼ਾਸਨ ਕੋਈ ਧਿਆਨ ਨਹੀਂ ਦੇ ਰਹੀ ਇਹਨਾਂ ਵੱਲੋਂ, ਆਪਣੇ ਕੰਮ ਕਰੀ ਜਾ ਰਹੀ ਹੈ, ਕੋਈ ਪੱਖੇ ਥੱਲੇ ਬੈਠਾ, ਕੋਈ ਅਖਬਾਰ ਪੜ੍ਹਦਾ, ਕੋਈ ਚਲਾਨ ਕੱਟਦਾ ਤੇ ਚਲਾਨ ਕੱਟੀ ਜਾ ਰਿਹਾ।
ਸ਼ਹਿਰ ਦੇ ਵਿੱਚ ਇਸ ਵੇਲੇ ਜਾਮ ਦੀ ਸਥਿਤੀ ਬਹੁਤ ਜ਼ਿਆਦਾ, ਹਰ ਬੰਨੇ ਟਰੈਫਿਕ ਹੈ, ਜਿੱਧਰ ਮਰਜ਼ੀ ਚਲੇ ਉੱਥੇ ਟਰੈਫਿਕ ਹੀ ਟਰੈਫਿਕ ਹੈ। ਇੱਕ ਤਾਂ ਜਿਹੜੇ ਈ ਰਿਕਸ਼ਾ ਵਾਲੇ ਹੈਗੇ ਨਾ, ਇਹਨਾਂ ਨੇ ਦੇਖਣਾ ਨਹੀਂ ਅੱਗੋਂ ਕੋਈ ਆ ਰਿਹਾ ਜਾ ਰਿਹਾ, ਇਹਨਾਂ ਨੇ ਜਿੱਥੇ ਸਵਾਰੀ ਵੇਖਣੀ ਉੱਥੇ ਹੀ ਰੋਕ ਦੇਣਾ। ਅਤੇ ਮੈਂ ਪ੍ਰਸ਼ਾਸਨ ਅੱਗੇ ਇਹੋ ਹੀ ਮੰਗ ਕਰਦਾ ਕਿ ਇਹਨਾਂ 'ਤੇ ਥੋੜ੍ਹਾ ਨਕੇਲ ਕੱਸੀ ਜਾਵੇ, ਤਾਂ ਉੱਤੋਂ ਬੱਚਿਆਂ ਨੂੰ ਸਕੂਲਾਂ ਨੂੰ ਛੁੱਟੀਆਂ ਹੋਈਆਂ ਹੁੰਦੀਆਂ, ਉਹ ਵੀ ਬੜਾ ਜਾਮ 'ਚ ਫਸ ਜਾਂਦੇ ਆ ਅਤੇ ਟਾਈਮ ਸਿਰ ਘਰ ਨਹੀਂ ਪਹੁੰਚ ਸਕਦੇ। ਅਤੇ ਮੇਰੀ ਪ੍ਰਸ਼ਾਸਨ ਅੱਗੇ ਇਹੋ ਹੀ ਮੰਗ ਹੈ ਕਿ ਇਹਨਾਂ ਦੀ ਜਿਹੜੀ ਟਰੈਫਿਕ ਦੀ ਸਥਿਤੀ ਜਿਹੜੀ ਸਹੀ ਕੀਤੀ ਜਾਵੇ ਤਾਂ ਕਿ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ।